ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਆਪਣੀ ਦੋ ਟਾਈਮ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਭਾਵੇਂ ਕਿਸੇ ਵੀ ਚੈਨਲ ਉੱਪਰੋਂ ਖਰੀਦਦਾਰੀ ਕਰਦੇ ਜੀ ਜਾਂ ਮੰਡੀਆਂ 'ਚੋਂ। ਗੱਭਣ ਪਸ਼ੂ ਨੂੰ ਤਿੱਪ ਕੇ ਵਰਾ ਕੇ ਖੜੋ, ਕੋਈ ਲਾਹਮੇ ਵਾਲੀ ਗੱਲ ਨਾ ਰਹਿ ਜੇ, ਤੇ ਜਿਹੜਾ ਸੋਇਆ ਸੋਇਆ ਦੋ ਟਾਈਮ ਚੋ ਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨੇੜੇ ਰਾਮੂਵਾਲ ਤੇ ਨੇੜੇ ਰਤੋਕੇ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਭੁਪਿੰਦਰ ਸਿੰਘ ਜੀ ਦੇ ਫਾਰਮ ਤੇ ਪਹੁੰਚੇ ਆ। ਤਿੰਨ ਐਨੀਮਲ ਸੱਜਣੋ ਇੱਥੋਂ ਵਿਖਾਉਣ ਲੱਗੇ ਤੁਹਾਨੂੰ, ਦੋ ਤਾਜ਼ੇ ਸੂਏ, ਇੱਕ ਦੋ ਦੰਦ ਝੋਟੀ ਤਾਜ਼ੀ ਸੂਈ, ਇੱਕ ਮੈਂਹ ਤਿਆਰੀ ਤੇ ਆ। ਰੇਟ ਬਿਲਕੁਲ ਨਿੱਕੇ ਨਿੱਕੇ ਨਾਰਮਲ ਹੀ ਕਰਾਉਣੇ ਆ, ਫਰਜ਼ ਸਮਝ ਕੇ ਐਂਡ ਤੱਕ ਬਣੇ ਰਹੋ ਜਰੂਰ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਚੜ੍ਹਦੀ ਕਲਾ ਮਹਾਰਾਜ।
ਵਧੀਆ ਵਧੀਆ, ਹੋਰ ਸਭ ਠੀਕ ਠਾਕ?
ਹਾਂਜੀ ਹਾਂਜੀ, ਕਿਰਪਾ ਜੀ ਰੱਬ ਦੀ। ਤੁਸੀਂ ਦੱਸੋ?
ਵਧੀਆ ਵਧੀਆ ਸਭ।
ਕਿਰਪਾ ਜੀ ਦੀ। ਐਡਰੈਸ ਕਰੀਏ ਨੋਟ ਜੀ।
ਹਾਂਜੀ, ਐਡਰੈਸ ਆਪਣਾ ਪਿੰਡ ਰਾਮੂਵਾਲ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਜੀ, ਜਾਂ ਤਰਨਤਾਰਨ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 953007 ਤੇ 79320।
ਠੀਕ ਆ ਜੀ। ਤੇ ਸ਼ੁਰੂਆਤ ਇਹ ਤੋਂ ਸੂਈ ਸਵਾਈ ਤੋਂ ਕਰਨ ਲੱਗੇ?
ਹਾਂਜੀ, ਇਹ ਸੰਧੂ ਸਾਹਿਬ ਤੜਕੇ ਸੂਈ 4 ਵਜੇ।
ਠੀਕ, ਕੱਟੀ ਦਿੱਤੀ ਆ?
ਐਂ ਕੱਟੀ ਤੇ ਜੇਰ ਜੇਰ ਦੀ ਸਾਰੀ ਆਪਾਂ ਵੀਡੀਓ ਬਣਾਈ ਹੈ।
ਓਕੇ ਪੈ ਗਈ ਹੈ ਨਾ?
ਹਾਂਜੀ।
ਠੀਕ ਆ, ਚਲੋ ਤੋਰ ਦਈਏ। ਲਓ ਸੱਜਣੋ, ਲੇਵੇ ਵਾਲੀ ਤੇ ਪਾਂਡੇ ਲਾਈ ਫਿਰਦੀ, ਕਰਮ ਵਾਲੀ ਜੀਂਦੀ ਰਵੇ। ਤੇ ਲਓ ਬੈਕਗ੍ਰਾਉਂਡ ਵੇਖੋ ਕਿੰਨੀ ਤਿਆਰ ਕੀਤੀ ਕਰਮ ਵਾਲੀ ਨੇ। ਲਓ ਜੀ, ਲੈ ਚਲੋ ਪਰਾਂ। ਲੇਵਾ ਲੂਵੇ ਦੇ ਹਿਸਾਬ ਨਾਲ ਜਾਪਦਾ ਕਿ 12-13 ਕਿਲੋ ਨਹੀਂ ਦੁੱਧ ਛੱਡ ਹਾਂ ਸੇਵਾ ਦਾ, ਹਨਾ।
ਇਹਨਾਂ ਸੰਧੂ ਸਾਹਿਬ ਦਊਗੀ ਤੇ ਬਾਕੀ ਅੱਗੋਂ ਸੇਵਾ ਦਾ। ਬਾਕੀ ਕੱਟੀ ਨੂੰ ਚੰਘਾ ਕੇ 4-5 ਕਿਲੋ ਦੁੱਧ ਚੋਇਆ ਮੈਂ ਥੱਲੇੋਂ।
ਅੱਛਾ, ਫਿਰ ਦੁੱਧ ਬੜੇ ਆਰਾਮ ਨਾਲ ਭਰ ਜੂਗੀ ਬਾਈ ਜੀ।
ਹਾਂਜੀ, ਹਾਂ ਦੁੱਧ
ਇੰਨਾ ਫਿਰ ਇਹਨੂੰ ਕੀ ਆਂਦਾ?
ਇਹ ਸੰਧੂ ਸਾਹਿਬ ਬੈਠਾ ਨਹੀਂ ਮੈਂ ਤਾਂ ਜਾਂਦਾ, ਇੰਨਾ ਲੇਵਾ।
ਅੱਛਾ, ਲੇਵਾ ਇੰਨਾ ਹੈ ਨਾ। ਠੀਕ ਹੈ। ਤੇ ਰੇਟ ਬਾਈ ਜੀ?
ਰੇਟ ਦਾ ਸੰਧੂ ਸਾਹਿਬ ਮੁੱਲ ਆਪਾਂ ਕਰਦੇ ਹਾਂ ਇਹਦਾ 85,000 ਰੁਪਈਆ ਤੇ 80 ਦੀ ਹਾਂ ਨਾ ਹੀ।
ਜੀ 80 ਦੀ ਕੋਈ ਨਹੀਂ, ਦੇ ਦਿਓ, ਛੱਡ ਦਿਓ ਕੋਈ ਹਜ਼ਾਰ ਦੇ ਕੋਈ, ਹਨਾ।
ਹਾਂਜੀ, ਆ ਕੋਈ ਨਹੀਂ ਛੱਡਦਾ ਜੇ ਕੋਈ ਭੈਣ ਭਰਾ ਆਊਗਾ।
ਹਾਂ ਛੱਡ ਦਿਓ। ਠੀਕ ਆ।
ਹਾਂ
ਦੂਜੇ ਨੰਬਰ ਤੇ ਆ ਗਈ ਗੱਭਣ ਮੈਂਹ, ਹਨਾ ਬਾਈ? ਵੱਡੀ ਮੈਂਹ ਪੂਰੀ ਗੱਭਣ, ਚੰਗੀ ਵੱਡੀ ਆ, ਚੰਗੇ ਦੁੱਧ ਵਾਲੀ ਆ। ਚਲੋ ਛੱਡ ਦਿਓ, ਬੱਚਿਆਂ ਦੀਆਂ ਧਾਰਾਂ ਲਵਾ ਦਿਓ ਦੋ ਦੋ। ਤੇ ਮੈਂਹ ਇਹ ਵੀ ਚੰਗੀ ਆ। ਲਓ ਜੀ,
ਬਹੁਤ ਹੀ ਮੈਨ ਚਵਾ ਲੱਗਾ ਤੇ।
ਠੀਕ ਆ, ਵਾਕਈ। ਲੋ ਸੱਜਣੋ, ਬਿਲਕੁਲ ਓਕੇ ਰਿਪੋਰਟ ਆ।
ਕੋਈ ਭੂਰ ਛੱਟ ਨਹੀਂ ਹੈਗਾ ਮੈਂ ਚ।
ਹਾਂ, ਚਲੋ ਕੋਈ ਨਹੀਂ। ਤੇ ਮੈਂਹ ਚੰਗੀ ਆ, ਇਹ 1000 ਘੱਟ 80 ਦੀ ਮਿਲ ਜੂਗੀ। ਤੇ ਆਹ ਆ ਗਈ ਵੱਡੀ ਮੈਂਹ ਜਿਹਦੀ ਆਪਾਂ ਗੱਲ ਕਰ ਰਹੇ ਹਾਂ। ਖੋਲੋ, ਸੂਆ ਤੀਜਾ ਲਾ ਲਓ, ਦੂਜਾ ਲਾ ਲਓ, ਤੁਹਾਡੀ।
ਸੂਆ ਸੰਧੂ ਸਾਹਿਬ ਦੀ ਸਮਝ ਨਾਲ ਲਾਇਆ ਕਰਨ।
ਹਾਂ,
ਅੱਗੇ ਆਪਣੇ ਕੋਲ ਕੇ ਵੀਰ ਨੇ ਮੈਂਹ ਖੜੀ ਦਾ ਕਾਂ ਤੇ ਦੂਜੇ ਸੂਏ ਝੋਟੀ ਤੇ ਮੈਂਹ ਬੁੱਢੜ ਮਾਂ ਤਾਂ ਵੇਖ ਕੇ ਖੜੀ।
ਜਿਹਨੇ ਨਹੀਂ ਉਹ ਤੇ ਬਈ ਸਮਝ ਆਪੋ ਆਪਣੀ, ਪਿੱਛੋਂ ਆਈਆਂ ਏ।
ਆਹੋ ਆਹ
ਇਹ ਕਿਹੜਾ ਘਰ ਦੀਆਂ ਏ, ਕੋਈ ਸੌਂਦੇ ਰਹੇ ਆ, ਪਤਾ ਹੁੰਦਾ ਕਿ ਇੰਨੇ ਸੂਬੇ ਹੱਥੀਂ ਕਰਾਈਆਂ।
ਸੂਆ ਆਪਦੀ ਸਮਝ ਨਾਲ ਗੁਰ ਵੇਖੀ।
ਬਾਕੀ ਇਹਨਾਂ ਕੀ ਦੁੱਧ ਮੈਂਹ ਦਊਗੀ, ਵੱਡੇ ਢਾਂਚੇ ਦੇ ਵਿੱਚ ਆ ਦੁੱਧ, ਹੋ ਸਕਦਾ ਕਿ 14 ਕਿਲੋ ਵੀ ਜਿਹੜਾ ਕਰ ਸਕਦੇ।
ਹਾਂਜੀ, ਬਹੁਤ ਸੰਸਾ ਵੱਡੀ ਮੈਂਹ ਆ।
ਨਹੀਂ, ਵੱਡੀ ਪੂਰੀ ਮੈਂ ਦੀ, ਹਾਂ ਬਿਲਕੁਲ ਠੰਡੀ ਮੂੰਹ ਤੋਂ।
ਆ ਮੂੰਹ ਦੀ ਇੱਧਰ ਦੇਖੋ। ਹਾਂ, ਠੰਡੀ।
ਤੋਰ ਦੋ ਜੀ ਅੱਗੇ। ਲਓ ਜੀ ਸੱਜਣੋ, ਲੈ ਲਓ ਲੈ। ਤੇ ਇਹਦਾ ਬਾਈ ਜੀ ਰੇਟ?
ਇਹਦਾ ਸੰਧੂ ਸਾਹਿਬ ਮੁੱਲ ਭਾਵੇਂ ਆਪਾਂ ਕਰ ਲਈਏ 1.10, ਭਾਵੇਂ ਕਰ ਲਈਏ 1.20, ਇਹ ਲੱਖ ਦੀ ਹਾਂ ਨਹੀਂ ਜੋ।
ਜੀ? ਹਾਂ, ਠੀਕ ਹੈ ਬਾਈ। ਲਓ ਜੀ, 1 ਲੱਖ ਰੁਪਈਏ ਦੀ ਮਿਲ ਜੂਗੀ ਸੱਜਣੋ। ਲੇਵੇ ਲੂਵੇ ਦੀ ਬਣਤਰ ਚੰਗੀ ਹੈ ਜੀ। ਅਜੇ ਬਣ ਜਾਊਗੀ ਨਾ ਭਾਈ।
ਅਜੇ ਬਣੂਗੇ ਦਿਨ ਪੰਜ ਸੱਤ ਲੈਂਦੀ ਅਜੇ।
ਵਾਹ ਵਾਹ ਵਾਹ, ਟੂਰ ਨੂੰ ਬਾਈ ਬਹਾਨਾ ਲਾਉਣ ਡਿਆ ਪਈ ਹਨਾ।
ਹਾਂਜੀ,
ਵਾਹ, ਇਹ ਨਹੀਂ ਸੁਣਦੀ ਅਜੇ, ਅਜੇ ਸਾਡੇ
ਫਿਰ ਤਿੱਪਣ ਤੇ ਪੁੰਜ ਸੰਧੂ ਸਾਹਿਬ ਬਹੁਤ ਪੋਲੀ ਮੱਝ ਵੀ।
ਲੈ ਜਾਊਗੀ ਅਜੇ 5-7 ਦਿਨ ਨਾ।
ਆਣੇ ਦਿਨ ਤਾਂ ਖੜੂ ਅਜੇ।
ਆ ਗਈ ਦੋ ਦੰਦ ਕੱਟੀ, ਤੋਰ ਗਏ ਇਹਨੂੰ ਵੀ।
ਹਾਂਜੀ, ਇਹ ਦੋ ਦੰਦ ਝੋਟੀ ਹੈ।
ਲੋ ਜੀ, ਕੱਟੀ ਕੱਟਾ ਮਗਰ।
ਕੱਟਾ ਹਵੇ ਰਾਜੇ ਤੁਹਾਡੇ ਮਗਰ।
ਠੀਕ ਹੈ। ਲੋ ਜੀ, ਆ ਬੱਚਾ ਜੀ ਸੱਜਣੋ ਇਹਦਾ। ਤੋਰ ਦੋ ਲੰਮੀ, ਨਿੱਕਾ ਗੋਲ ਸਿੰਗ ਇਹਦਾ। ਚੱਲ ਭਈ ਕਰਮਾਂ ਵਾਲੀਏ, ਕੱਦ ਪੁੱਤ ਵੱਡਾ ਜੀ, ਬਿਲਕੁਲ ਜੈਡ ਬਲੈਕ ਜੀ। ਤੇ ਮੂੰਹ ਤੋਂ ਦੋ ਦੰਦ ਆ, ਮੂੰਹ ਤੋਂ ਦੋ ਦੰਦ ਆ।
ਆ ਦੋ ਦੰਦ ਅਜੇ।
ਲਿਓ ਬਾਈ ਜੀ, ਲਿਓ। ਲਓ ਜੀ, ਬੱਚੇ ਵੱਲ ਨੂੰ ਜਾਂਦੇ ਜੀ ਭੱਜ ਭੱਜ ਹਨਾ।
ਬੱਚੇ ਤੇ ਬੜੀ ਠੰਡੀ, ਭਾਵੇਂ ਦਿਹਾੜੀ ਨੂੰ 10 ਦੀ ਚਲੋ ਇਹਨੂੰ।
ਚਲੋ ਠੀਕ ਗੱਲ।
ਤੇ ਇਹਦਾ ਸੌਦਾ ਫਿਰ ਫੋਨ ਤੇ ਚੱਲੂ।
ਆ ਇਹਦਾ ਨਾ ਕੋਈ ਭੈਣ ਭਰਾ ਚੱਲਣ ਦੀ ਗੱਲ ਕਿਸੇ ਨਾਲ।
ਸੱਜਣੋ, ਇਹ ਮੈਂ ਸਵੇਰੇ ਕਿਸੇ ਭੈਣ ਭਰਾ ਨਾਲ ਗੱਲ ਚੱਲਦੀ ਆ, ਲੇਟ ਚੋਈ ਆ, ਇਹ ਖਿਆਲ ਕਰਿਓ।
ਤੇ ਉਹਨੇ ਜੇ ਕੋਈ ਫੋਨ ਤੇ ਦੱਸ ਦਾਂਗੇ ਸਾਰਾ ਕੁਝ।
ਸੌਦਾ ਕੱਚਾ ਪੱਕਾ ਜਾਇ ਹੋਇਆ।
ਹਾਂਜੀ,
ਜੇ ਕੋਈ ਚਾਹਵਾਨ ਹੋਊਗਾ ਤੇ ਇਹਦਾ ਮੁੱਲ ਫੋਨ ਤੇ ਹੋ ਜਾਊਗਾ। ਇਹਨਾਂ ਦੀ ਸਰ ਹਾਂ ਵੇਚਣ ਵਾਲਾ ਹੀ ਬੰਦਾ ਸੀ।
ਕੋਈ ਜ਼ਿਆਦਾ ਨਹੀਂ ਗਾ ਵੀ ਮੁੱਲ ਕੋਈ। ਹਾਂਜੀ।
ਤੇ ਲਓ ਜੀ, ਇਹਨਾਂ ਦੀ ਸਾਰੀ ਡਿਟੇਲ ਦੇਤੀ ਆ। ਸਤਿ ਸ਼੍ਰੀ ਅਕਾਲ।